ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਅਮਰਜੀਤ ਸਿੰਘ ਬੰਡਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜਦੋਂ ਦਾ ਦਾਸ ਨੂੰ ਸੰਗਤ ਨੇ ਮੈਂਬਰ ਬਣਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਦੋਂ ਦੀਆਂ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਬੱਚਿਆਂ ਦੀਆਂ ਕਲਾਸਾਂ ਲਾਈਆਂ ਜਾ ਰਹੀਆਂ, ਜਿਹਦੇ ਵਿੱਚ 4 ਤੋਂ 6 ਵਜੇ ਤੱਕ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦਿੱਤੀ ਜਾਂਦੀ ਆ, ਸੰਗੀਤ ਦੀ ਵਿੱਦਿਆ ਦਿੱਤੀ ਜਾਂਦੀ ਆ। 10-11 ਸਾਲ ਹੋ ਗਏ ਆ, ਲਗਭਗ 13 ਸਾਲ ਹੋ ਗਏ ਆ, ਜਦੋਂ ਦਾ ਦਾਸ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ। ਉਦੋਂ ਦੇ ਜਿਹੜੇ ਬੱਚੇ ਪੜ੍ਹਦੇ ਸੀ, ਅੱਜ ਉਹ ਤੀਜੀ ਚੌਥੀ ਕਲਾਸ ਦੇ ਵਿੱਚੋਂ ਪਲੱਸ 2 ਕਰਕੇ ਤੇ ਕੁਝ ਬੱਚੇ ਜਿਹੜੇ ਆ ਸਾਡੇ ਉਹ ਫੌਜ ਦੇ ਵਿੱਚ ਭਰਤੀ ਹੋਏ, ਜਿਨ੍ਹਾਂ ਨੂੰ ਇੱਕ ਰੈਂਕ ਜ਼ਿਆਦਾ ਜਾਂਦਾ ਹੀ ਮਿਲ ਗਿਆ। ਤੇ ਕੁਝ ਬੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀਰਤਨ ਕਰਦੇ ਆ, ਕੁਝ ਬੱਚੇ ਸਾਡੀਆਂ ਬੀਬੀਆਂ ਧਾਰਮਿਕ ਟੀਚਰ ਲੱਗੀਆਂ, ਕੁਝ ਜਿਹੜੇ ਬੱਚੇ ਆ ਉਹ ਮਿਊਜ਼ਿਕ ਦੇ ਵਿੱਚ ਐਮਏ ਕਰ ਰਹੇ ਆ। ਉਹਦੀਆਂ ਬਹੁਤ ਹੀ ਸਾਨੂੰ ਵਧੀਆ ਆਊਟਪੁੱਟ ਆਈ ਆ। ਇਹ ਕਲਾਸਾਂ ਜਿਹੜੀਆਂ ਬੰਡਾਲੇ ਨਗਰ ਦੇ ਵਿੱਚ ਲਾਗੇ ਲਾਗੇ ਦੀਆਂ ਪੰਚਾਇਤਾਂ ਬੰਡਾਲਾ, ਜੋਗਾ ਸਿੰਘ ਵਾਲਾ, ਸ਼ਫੀਪੁਰ, ਨੋਨੇ, ਇਸ ਤਰ੍ਹਾਂ ਬੰਡਾਲਾ ਜੌਹਲ, ਫਿਰ ਦੇਵੀਦਾਸਪੁਰਾ, ਫਿਰ ਮੱਲੀਆਂ, ਹੋਰ ਪਿੰਡਾਂ ਦੇ ਵਿੱਚ ਇਹ ਕਲਾਸਾਂ ਚੱਲਦੀਆਂ, ਜਿਹੜੀਆਂ 4 ਵਜੇ ਤੋਂ ਲੈ ਕੇ 6 ਵਜੇ ਤੱਕ ਚੱਲਦੀਆਂ, ਜਿਹਦੇ ਵਿੱਚ ਬਹੁਤ ਹੀ ਸਾਨੂੰ ਵਧੀਆ ਆਊਟਪੁੱਟ ਆਈ ਆ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਕਰਨ, ਇਸ ਤਰ੍ਹਾਂ ਹੀ ਇਹ ਕਲਾਸਾਂ ਚੱਲਦੀਆਂ ਰਹਿਣ। ਵਾਹਿਗੁਰੂ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰਵੇ। ਇਸ ਤਰ੍ਹਾਂ ਹੀ ਜਿਹੜੀ ਆ ਸਾਡੀ ਜਿਹੜੀ ਆ ਪਨੀਰੀ ਜਿਹੜੀ ਆ ਅੱਗੇ ਵੱਧਦੀ ਫਿਰਦੀ। ਤੇ ਬੱਚੇ ਜਿਹੜੇ ਆ, ਮੈਂ ਬੇਨਤੀ ਇਹ ਜ਼ਰੂਰ ਕਰੂੰਗਾ ਸਭ ਪਰਿਵਾਰਾਂ ਨੂੰ, ਇਹਨਾਂ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਆਊਟਪੁੱਟ ਆਈ ਆ। ਜਿੱਥੇ ਆਪਣੇ ਆਪਾਂ ਬੱਚਿਆਂ ਨੂੰ ਚੰਗੇ ਡਾਕਟਰ, ਇੰਜੀਨੀਅਰ ਬਣਾਉਣਾ, ਉੱਥੇ ਜਿਹੜੇ ਗੁਰਮਤਿ ਦੇ ਨਾਲ ਜੇ ਜੁੜੇ ਹੋਣਗੇ ਬੱਚੇ, ਤੇ ਉਹ ਨਸ਼ਿਆਂ ਤੋਂ ਬਚੇ ਰਹਿਣਗੇ ਤੇ ਆਪਣੇ ਜਿਹੜੇ ਆ ਜੀਵਨ ਜਿਹੜਾ ਵਾ ਉਹ ਖੁਸ਼ਹਾਲੀ ਵਾਲਾ ਜੀਵਣਗੇ, ਨਸ਼ੇ ਤੋਂ ਬਚਣਗੇ, ਗੁਰਮਤਿ ਨਾਲ ਜੁੜਨਗੇ। ਸਿੱਖੀ ਪਨੀਰੀ ਨੂੰ ਵੱਧਦੀ ਫੁੱਲਦੀ ਜਿਹੜੀ ਆ ਉਹ ਇਸ ਤਰ੍ਹਾਂ ਹੀ ਹੋਊਗੀ। ਆਪਣੇ ਬੱਚਿਆਂ ਨੂੰ ਜ਼ਰੂਰ ਕਲਾਸਾਂ ਦੇ ਵਿੱਚ ਇਹਨਾਂ 'ਚ ਭੇਜਿਆ ਕਰੋ 4 ਤੋਂ 6 ਵਜੇ ਤੱਕ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।